ਲੋ ਕਿਸਾਨ ਵੀਰੋ, ਸਵਾਗਤ ਹੈ ਸਾਰਿਆਂ ਦਾ Vapari YouTube channel ਤੇ। ਤੇ ਰੋਜ਼ ਦੀ ਤਰ੍ਹਾਂ ਅੱਜ ਆਪਾਂ ਫਿਰ ਆਏ ਕੋਟਕਪੂਰਾ। ਤਰੀਕ ਆ ਜਿਹੜੀ ਹੈ ਜੇ ਤੀਹ ਮਾਰਚ ਤੇ ਦੋ ਹਜ਼ਾਰ ਪੱਚੀ ਹੋ ਚੁੱਕੀ ਹੈ ਤੇ ਤੂੜੀ ਦੇ ਜਿਹੜੇ ਰੇਟ ਤੁਹਾਨੂੰ ਦੱਸਾਂਗੇ ਕੀ ਚੱਲ ਰਹੇ ਆ। ਤੇ ਜਿਹੜੇ ਕਿਸਾਨ ਵੀਰ ਨਵੇਂ ਜੁੜੇ ਆ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਬੋਲੀ ਹੋਣ ਵਾਲੀ ਸ਼ੁਰੂ। ਟਰਾਲੀਆਂ ਵੀ ਜਿਹੜੀਆਂ ਦੋ ਤੇ ਦੋ ਚਾਰ ਪੰਜ ਛੇ ਸੱਤ ਟਰਾਲੀਆਂ ਪੂਰੀਆਂ ਆਈਆਂ ਤੇ ਐਤਵਾਰ ਦਾ ਦਿਨ ਅੱਜ ਹੈਗਾ। ਅੰਦਰ ਦੀ ਤੂੜੀ।
ਅੰਦਰ ਦੀ ਤੂੜੀ ਬੋਲੋ ਬਈ। ਦੋ ਸੌ ਰੁਪਿਆ ਬਾਈ ਪਹਿਲੀ ਤਰੀਕ ਤੋਂ।
ਨਹੀਂ, ਗਿੱਲੀ ਨਹੀਂ ਬਾਈ, ਗਿੱਲੀ ਕਿਹੜੇ?
ਪਹਿਲੀ ਤਰੀਕ ਤੋਂ ਬੋਲੀ ਸੱਤ ਵਜੇ ਆ।
ਹਾਂ, ਟਾਈਮ ਨਾਲ ਆ ਜਾ ਕਰੋ ਬਾਈ।
ਕੋਈ ਆਵੇ ਤੇ ਭਲੇ ਕੋਈ ਨਾ ਆਵੇ।
ਆ ਤੂੜੀ ਇਹੋ ਕੋਈ ਆ, ਮੁੜ ਕੇ ਕਹਿੰਦਾ।
ਤੁਹਾਡੇ ਸਾਹਮਣੇ ਆ, ਵੇਖ ਕੇ ਬੋਲੀ ਦਿਓ।
ਗਿੱਲੀ ਦੇ ਕਿਹੜੇ ਪੇਰੀ ਯਾਰ, ਗਰੰਟੀ ਆਪਣੀ। ਮੈਲੀ ਮਾੜ ਮੋਟਾ, ਹਾਂ, ਮੈਲੀ ਕਿਤੋਂ ਮਾੜ ਮੋਟਾ ਆ ਸਕਦੀ, ਪਰ ਗਿੱਲੀ ਕਿਹੜੇ।
ਹਾਂਜੀ, ਕਿਹੜਾ ਦੇਖਦੇ? ਦੋ ਸੌ ਰੁਪਿਆ।
ਯਾਰ ਪੂਰਾ ਵੀ।
ਦੋ ਸੌ।
ਖੁੱਲੀ ਆ ਕਿ ਪੰਨਾ ਹੀ ਆ?
ਦੋ ਸੌ।
ਇਹ ਥੱਲੇ ਖੁੱਲੀ, ਉੱਤੇ ਪੰਡਾ।
ਦੋ ਸੌ।
ਪੰਜ ਕਰ।
ਪੰਜ ਕਿੱਥੇ ਜਾਣੇ ਬਾਈ?
ਪੰਜ ਕਰੇ।
ਪੰਜ ਨਹੀਂ ਜਾਏਗਾ ਬਾਈ ਵੱਡੀ, ਤਿੰਨ ਸੌ ਰੁਪਿਆ ਕਿਰਾਇਆ। ਪੰਜ ਦੋ ਸੌ ਪੰਜ ਬੋਲਣਾ ਬਾਈ ਕਿ ਨਾ? ਦਸ ਪੰਦਰਾਂ ਵੀਹ ਪੱਚੀ ਤੀਹ ਪੈਂਤੀ ਚਾਲੀ ਦੋ ਸੌ ਪੰਤਾਲੀ ਦੋ ਸੌ ਪੰਤਾਲੀ ਬੋਲਣਾ ਕਿ ਨਾ? ਦੋ ਸੌ ਪੰਤਾਲੀ ਰੁਪਏ ਬਾਈ।
ਲਓ ਵੀ, ਪਹਿਲੀ ਟਰਾਲੀ ਹੋਈ ਆ ਦੋ ਸੌ ਪੰਤਾਲੀ ਰੁਪਏ ਤੇ ਜਾਣੀ ਆ ਪਿੰਡ ਪੰਜ ਗਰਾਈ। ਤੇ ਅਗਲੀ ਜਿਹੜੀ ਟਰਾਲੀ ਆਪਾਂ ਦੇਖਾਂਗੇ ਤੇ
ਜਮਾ ਇੱਕ ਨੰਬਰ ਬਾਈ, ਗਿੱਲੀ ਹੋਈ ਤਾਂ ਪੈਸਾ ਨਾ ਦੇ।
ਦੋ ਸੌ ਰੁਪਏ ਨਾਲ ਲੈ ਪਰ ਨੰਬਰ ਲਿਖਾ ਲਈ ਮਾੜਾ ਜਿਹਾ ਯਾਰ।
ਕੋਈ ਚੱਕਰ ਨਹੀਂ। ਉੱਤੇ ਮੁਫਤ ਲਵਾ।
ਬਾਈ ਨੰਬਰ ਦਿਓ।
ਮਿਸ ਕਾਲ ਮਾਰ
ਦੋ ਸੌ ਦੋ ਸੌ ਰੁਪਿਆ, ਪੰਜ ਰੁਪਏ।
ਮੈਂ ਸਾਂਭੇ ਨਹੀਂ ਜਾਂਦੇ।
ਦਸ ਪੰਦਰਾਂ ਵੀਹ ਪੱਚੀ ਤੀਹ ਪੈਂਤੀ ਦੋ ਸੌ ਪੈਂਤੀ ਚਾਲੀ ਪੰਤਾਲੀ ਢਾਈ ਸੌ ਪਚਵੰਜਾ ਸੱਠ ਪੈਂਹਠ ਦੋ ਸੌ ਪੈਂਹਠ ਬੋਲਾਂਗੇ ਨਾ? ਦੋ ਸੌ ਪੈਂਹਠ
ਬਾਈ ਨੰਬਰ ਦੱਸਿਓ ਮੜੇ। ਇੱਧਰ ਇਹਨਾਂ ਬਾਈਆਂ ਦਾ ਲੈ ਜਾਣਾ।
ਲੋ ਜੀ, ਦੋ ਸੌ ਤੇ ਪੈਂਹਠ ਰੁਪਏ ਜਿਹੜੀ ਇਹ ਦੂਜੀ ਟਰਾਲੀ ਲੱਗ ਚੁੱਕੀ ਹੈ ਤੇ ਤੀਜੀ ਵੱਲ ਜਿਹੜਾ ਆਪਾਂ ਹੁਣ ਜਾਵਾਂਗੇ। ਤੇ ਦੋ ਤੇ ਦੋ ਚਾਰ ਤੇ ਪੰਜ ਵੀ ਟਰਾਲੀਆਂ ਰਹਿ ਗਈਆਂ ਤੇ ਸੱਤ ਟਰਾਲੀਆਂ ਜਿਹੜੀਆਂ ਸਾਰੀਆਂ ਅੱਜ ਆਈਆਂ ਸੀਗੀਆਂ। ਤੇ ਇੱਕ ਤਰੀਕ ਤੋਂ ਵੀ ਬੋਲੀ ਹੈ ਜਿਹੜੀ ਸੱਤ ਵਜੇ ਸ਼ੁਰੂ ਹੋ ਜਾਣੀ ਹੈ।
ਇਹ ਹੈਗਾ ਇਹਦਾ ਬੰਦਾ ਹੈਗਾ ਬੰਦਾ ਤੇਰਾ?
ਹੈਂ, ਦੋ ਸੌ ਪੱਚੀ।
ਚੱਲ ਠੀਕ ਹੈ ਫਿਰ ਆਪਾਂ ਕਰ ਆ ਕਿੱਥੇ
ਪੈਂਤੀ ਢਾਈ ਸੌ ਸੱਠ ਪੈਂਹਠ
ਸੱਤਰ ਕਰ।
ਸੱਤਰ ਪਝੱਤਰ, ਅੱਸੀ, ਪਚਾਸੀ, ਦੋ ਸੌ ਪਚਾਸੀ, ਨੱਬੇ, ਦੋ ਸੌ ਨੱਬੇ ਬੋਲਾਂਗੇ ਨਾ। ਦੋ ਸੌ ਨੱਬੇ ਰੁਪਏ ਬਾਈ ਕੀ ਦੀ ਹੈ?
ਲੋ ਵੀ ਇਹ ਟਰਾਲੀ ਜਿਹੜੀ ਦੋ ਸੌ ਤੇ ਨੱਬੇ ਰੁਪਏ ਲੱਗ ਚੁੱਕੀ ਆ ਤੇ ਅੱਗੇ ਜਿਹੜੀਆਂ ਦੋ ਤੇ ਤਿੰਨ ਤੇ ਚਾਰ ਟਰਾਲੀਆਂ ਹੋਰ ਪਈਆਂ।
ਅੰਦਰ ਦੀ ਬਾਹਰ ਦੀ?
ਅੰਦਰ ਦੀ, ਅੰਦਰ ਦੀ। ਰੱਖ ਲੈ ਸਵਾ ਦੋ ਸੌ ਰੁਪਏ।
ਦੋ ਸੌ ਪੱਚੀ ਰੁਪਏ, ਪੱਚੀ ਰੁਪਏ, ਤੀਹ ਰੁਪਏ, ਪੈਂਤੀ, ਚਾਲੀ, ਢਾਈ ਸੌ, ਪਚਵੰਜਾ, ਸੱਠ, ਪੈਂਹਠ, ਦੋ ਸੌ ਪੈਂਹਠ ਬੋਲਾਂਗੇ ਨਾ।
ਪੈਂਤੀ ਦਾ। ਪੰਤਾਲੀ ਦਾ। ਪਚਵੰਜਾ। ਪੈਂਹਠ।
ਦੋ ਸੌ ਪੈਂਹਠ ਰੁਪਏ ਬਾਈ।
ਲੋ ਵੀ ਇਹ ਟਰਾਲੀ ਜਿਹੜੀ ਦੋ ਸੌ ਪੈਂਹਠ ਰੁਪਏ ਲੱਗੀ ਆ ਤੇ ਇਸ ਤੋਂ ਪਹਿਲਾਂ ਜਿਹੜੀ ਲੱਗੀ ਸੀ ਦੋ ਸੌ ਨੱਬੇ ਲੱਗੀ ਸੀ ਤੇ ਤਿੰਨ ਟਰਾਲੀਆਂ ਮਗਰ ਹੋਰ ਪਈਆਂ ਤੇ ਦੇਖਦੇ ਤਿੰਨ ਸੌ ਨੂੰ ਰੇਟ ਜਿਹੜਾ ਪਹੁੰਚਦਾ ਜਾਂ ਨਹੀਂ। ਤੇ
ਉੱਥੇ ਕਲੋਨੀ ਜੀ ਘਰ ਆਪਣਾ ਗੁਪਤਿਆਂ ਕੋਲੇ ਤੇਰਾ? ਹਾਂ, ਗੁਪਤਿਆਂ ਕੋਲੇ। ਗੁਪਤਿਆਂ ਦਾ ਕੰਡਾ ਕਰਾ ਲਾ।
ਨਹੀਂ, ਦੋ ਸੌ ਵੀਹ, ਤੀਹ, ਪੈਂਤੀ, ਚਾਲੀ, ਪੰਤਾਲੀ, ਢਾਈ ਸੌ, ਚੁੰਜਾ, ਸੱਠ, ਦੋ ਸੌ ਸੱਠ ਬੋਲਾਂਗੇ ਨਾ। ਪੈਂਹਠ, ਸੱਤਰ, ਪਝੱਤਰ, ਅੱਸੀ, ਦੋ ਸੌ ਅੱਸੀ ਰੁਪਏ ਬਾਈ ਜੀ।
ਲੋ ਵੀ ਇਹ ਲੱਗੀ ਆ ਦੋ ਸੌ ਤੇ ਅੱਸੀ ਰੁਪਏ ਤੇ ਸਿਰੇ ਦਾ ਜਿਹੜਾ ਰੇਟ ਆ ਹਲੇ ਤੀਕ ਦੋ ਸੌ ਨੱਬੇ ਰੁਪਏ ਰਿਹਾ ਅੱਜ ਦਾ।
ਨਾਲ ਹੀ ਲੈ ਜਾ।
ਦੋ ਸੌ ਵੀਹ।
ਢਾਈ ਸੌ ਰੁਪਏ ਜੀ।
ਪਚਵੰਜਾ।
ਚੁੰਜਾ, ਸੱਠ, ਦੋ ਸੌ ਸੱਠ ਰੁਪਏ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਦੋ ਸੌ ਪਚਾਸੀ ਬੋਲਾਂਗੇ ਨਾ। ਨੱਬੇ, ਪਚਾਨਵੇਂ, ਦੋ ਸੌ ਪਚਾਨਵੇਂ ਰੁਪਏ ਜੀ।
ਲੋ ਵੀ ਦੋ ਸੌ ਤੇ ਪਚਾਨਵੇਂ ਰੁਪਏ ਟਰਾਲੀ ਜਿਹੜੀ ਲੱਗੀ ਆ ਤੇ ਲਾਸਟ ਤੇ ਇੱਕ ਟਰਾਲੀ ਬਾਕੀ ਆ ਹਲੇ।
ਆਪਣੇ ਬਈ ਬਾਹਰ ਦੀ
ਦੋ ਸੌ ਰੁਪਏ ਲਾ ਦੇ।
ਬਾਹਰ ਦੀ ਦੁਨੀਆ ਦੇ ਨਾਲ ਦੀ ਭਾਈ ਦੋ ਸੌ, ਦੋ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਦੋ ਸੌ ਪੱਚੀ ਰੁਪਏ, ਤੀਹ ਰੁਪਏ, ਪੈਂਤੀ, ਚਾਲੀ, ਪੰਤਾਲੀ, ਢਾਈ ਸੌ, ਢਾਈ ਸੌ ਬੋਲਾਂਗੇ ਨਾ, ਚੁੰਜਾ, ਸੱਠ, ਪੈਂਹਠ, ਸੱਤਰ, ਦੋ ਸੌ ਸੱਤਰ ਬੋਲਦਾ ਕੋਈ? ਦੋ ਸੌ ਸੱਤਰ ਰੁਪਏ ਬਾਈ।